ਕੱਲ੍ਹ ਸੀ ਇਕੱਤੀ ਮਾਰਚ, ਸਾਲੀ ਨਾ ਸਸਤੀ ਹੋਈ ਕਰਕੇ ਵੱਧ ਪੀ ਬੈਠੇ ਤੇ ਤੜਕੇ ਨੂੰ ਸਾਲੀ ਸੁਰਤ ਜੀ ਨਾ ਰਹੀ, ਸਰੀਰ ਨਹੀਂ ਕੰਮ ਕਰਦਾ ਸੀ। ਤੇ ਮੈਨੂੰ ਤੜਕੇ ਤੜਕੇ ਫੋਨ ਆ ਗਿਆ, ਕਹਿੰਦੇ ਤੇਰਾ ਨਾਨਾ ਮਰ ਗਿਆ। ਮੈਂ ਭੱਜਿਆ ਭੱਜਿਆ ਗਿਆ। ਮੈਂ ਕਿਹਾ ਬੀਬੀ ਟਾਈਮ ਨਾਲ ਕੰਮ ਨਿਬੇੜ ਕੇ ਨਾ ਤਿਆਰ ਹੋ ਜਾਓ ਜੇ। ਕਹਿੰਦੀ ਵੇ ਕੀ ਗੱਲ ਹੋ ਗਈ? ਮੈਂ ਕਿਹਾ ਨਾਨਾ ਮਰ ਗਿਆ। ਉਹਨੇ ਢਾਹ ਲਿਆ ਭਰਾਵਾ, ਚੰਗਾ ਛਾਂਗਿਆ। ਜਦੋਂ ਕੁੱਟਣ ਲੱਗ ਗਏ ਨਾ, ਮੈਨੂੰ ਫੇਰ ਪਤਾ ਲੱਗਾ ਵੀ ਅੱਜ ਤਾਂ ਫਸਟ ਅਪ੍ਰੈਲ ਆ, ਸ਼ਹੀਦਾਂ ਦਾ ਦਿਨ ਆ। ਮੈਂ ਬੀਬੀ ਨੂੰ ਕਿਹਾ, ਮੈਂ ਕਿਹਾ ਬੀਬੀ ਅੱਜ ਤਾਂ ਫਸਟ ਅਪ੍ਰੈਲ ਆ, ਅੱਜ ਸ਼ਹੀਦਾਂ ਦਾ ਦਿਨ ਆ। ਮੈਨੂੰ ਉਹਨਾਂ ਨੇ ਫੇਰ ਢਾਹ ਲਿਆ। ਮੈਨੂੰ ਕਹਿੰਦੀ ਅੰਨ੍ਹਾ ਜਲਾਇਆ ਮਾਂ ਨਾਲ ਮਸ਼ਕਰੀਆਂ, ਵੇ ਤੇਰੇ ਨਾਨੇ ਮਰੇ ਨੂੰ ਤਾਂ ਵੀਹ ਪੱਚੀ ਸਾਲ ਹੋ ਗਏ ਆ।